ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Khehra dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਇਹ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਹਾਂ, ਐਡਰੈਸ ਇੱਕ ਵਾਰੀ ਵੀਰ ਦਾ ਜ਼ਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਵੀਰ ਦਾ ਬਲੇਰ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਬਾਈ ਦਾ ਨਾਮ ਗੁਰਸਾਹਿਬ ਸਿੰਘ, ਜਿਨ੍ਹਾਂ ਦੇ ਫਾਰਮ ਤੇ ਪਹੁੰਚੇ ਹਾਂ ਅੱਜ ਵੀਡੀਓ ਬਣਾਉਣ। ਅੱਜ ਦੀ ਵੀਡੀਓ ਵਿੱਚ ਦੋ ਗੱਭਣ ਮੱਝਾਂ ਬਿਲਕੁਲ ਸੂਣ ਦੀ ਤਿਆਰੀ ਦੇ ਵਿੱਚ ਤੇ ਇੱਕ ਦੋਸਤੋ ਗਾਂ ਜਿਹੜੀ ਇਹ ਬਿਲਕੁਲ ਤਾਜ਼ੀ ਸੂਈ ਹੈ ਜੀ। ਪ੍ਰੋਪਰ ਡਿਟੇਲ ਸਾਰੀ ਆਪਾਂ ਬਾਈ ਗੁਰਸਾਹਿਬ ਸਿੰਘ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਹੈ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਹੈ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਹੈ, ਉਹ ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਚੈਨਲ ਨੂੰ ਵੀ ਜੀ ਸਬਸਕ੍ਰਾਈਬ ਕਰ ਦਿਓ, ਬੈਲ ਬਟਨ ਨੂੰ ਆਲ ਤੇ ਸਿਲੈਕਟ ਕਰ ਦਿਓ ਤਾਂ ਕਿ ਸਾਡੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਅਪਡੇਟ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਦੀ ਰਹੇ। ਫੇਸਬੁੱਕ, ਇੰਸਟਾਗ੍ਰਾਮ ਵਾਲੇ ਵੀਰਾਂ ਨੂੰ ਬੇਨਤੀ ਹੈ, ਚੈਨਲ ਨੂੰ ਫੋਲੋ ਕਰੋ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ। ਆਓ ਬਾਈ ਨਾਲ ਕਰਦੇ ਹਾਂ ਗੱਲਬਾਤ, ਡਿਟੇਲ ਸਾਰੀ ਪੁੱਛਦੇ ਹਾਂ, ਵੀਡੀਓ ਐਂਡ ਤੱਕ ਜ਼ਰੂਰ ਦੇਖਿਓ ਜੀ। ਬਾਈ ਗੁਰਸਾਹਿਬ ਸਿੰਘ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਹੋਰ ਬਾਈ ਜੀ ਠੀਕ ਠਾਕ?
ਠੀਕ ਠਾਕ, ਵਧੀਆ ਜੀ।
ਚੱਲੀ ਜਾਂਦਾ ਕੰਮ ਕਾਰ ਵਧੀਆ?
ਹਾਂਜੀ ਹਾਂਜੀ, ਵਧੀਆ, ਮਾਲਕ ਦੀ ਕਿਰਪਾ ਗੁਰੂ ਰਾਮਦਾਸ ਦੀ। ਹਾਂਜੀ।
ਸ਼ੁਕਰ ਹੈ, ਸ਼ੁਕਰ ਹੈ ਜੀ। ਐਡਰੈਸ ਬੋਲ ਦੀਜੀਏ ਆਪਣਾ।
ਐਡਰੈਸ ਆਪਣਾ ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ, ਪਿੰਡ ਬਲੇਰ, ਨਾਮ ਆਪਣਾ ਗੁਰਸਾਹਿਬ ਸਿੰਘ ਤੇ ਫੋਨ ਨੰਬਰ ਹੈਗਾ 7529945428।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ
ਗੁਰਸਾਹਿਬ ਸਿੰਘ ਜੀ, ਅੱਜ ਆਪਣੇ ਕੋਲ ਟੋਟਲ ਤਿੰਨ ਆ ਗਿਆ, ਦੋ ਮੱਝਾਂ ਗੱਭਣਾਂ ਤੇ ਇੱਕ ਗਾਂ ਜਿਹੜੀ ਇਹ ਤਾਜੀ ਸੂਈ ਹੈ ਨਾ।
ਹਾਂਜੀ ਹਾਂਜੀ।
ਤੇ ਗਾਂ ਤੋਂ ਸ਼ੁਰੂ ਕਰ ਲਈਏ ਆਪਾਂ, ਦੱਸੀਏ ਡਿਟੇਲ ਵੀਰਾਂ ਨੂੰ, ਸੂਆ ਕਿੰਨਾ ਸੂਈ?
ਇਹ ਸੂਆ ਵੀਰ ਜੀ ਘਰ ਵਾਲਾ ਜਿੱਥੋਂ ਲਈ ਆ ਉਹ ਤੇ ਕਹਿੰਦਾ ਉਹ ਵੀ ਉਹਨੇ ਵੀ ਲਿਆਂਦੀ ਸੀ ਪਿਛਲੇ ਸੂਏ, ਉਹ ਉਹਨਾਂ ਦਾ ਦੂਜੇ ਸੂਏ, ਆਪਾਂ ਤੀਜੇ ਸੂਏ ਆ, ਬਾਕੀ ਪੰਜਾਬ ਵਾਲੀ ਜਰਸੀ ਦਾ।
ਠੀਕ ਹੈ ਜੀ, ਠੀਕ ਹੈ ਜੀ।
ਹਾਂ, ਬਾਕੀ ਬਹੁਤ ਜ਼ਿਆਦਾ ਠੰਡੀ ਧੀਰੀ ਵੇਖੋ।
ਲਓ ਜੀ, ਕਰ ਲਓ ਚੈੱਕ ਜੀ।
ਹਾਂ, ਇਹ ਨਹੀਂ ਵੀ ਉਹ ਜੀ ਕੋਈ ਬੈ, ਠੰਡੀ ਧੀਰੀ ਬਹੁਤ ਜ਼ਿਆਦਾ ਚੰਗੀ।
ਸੀਲ ਸਲੱਗ ਦੋਸਤੋ ਵੇਖ ਲਓ।
ਹਾਂ, ਸੀਲ ਸਲੱਗ ਬਹੁਤ ਜ਼ਿਆਦੀ ਆ।
ਅੱਛਾ ਗੁਰਸਾਹਿਬ ਸਿੰਘ ਜੀ, ਟਾਈਮ ਕਿੰਨਾ ਹੋ ਗਿਆ ਸੂਈ ਨੂੰ?
ਸੂਈ ਨੂੰ ਅੱਜ 15 ਦਿਨ ਹੀ ਲਾ ਲਓ ਤੁਸੀਂ। ਹਾਂ, ਵੱਛਾ ਮਗਰ।
ਬੱਚਾ ਕੀ ਮਗਰ?
ਹਾਂ, ਵੱਛਾ ਜੋ।
ਬੱਚਾ ਦੋਸਤੋ ਆ ਬੱਚਾ ਜੀ ਮਗਰ।
ਹਾਂ ਹਾਂ,
15 ਦਿਨ ਹੋ ਗਏ ਸੂਈ ਨੂੰ। ਹੁਣ ਜਿਹੜਾ ਦੁੱਧ ਚਵਾਉਣ ਡਈ ਇਹ ਕਿੰਨਾ ਜੀ?
ਹਾਂਜੀ। ਦੁੱਧ ਆ ਲੈਂਦੇ ਤੇ ਥੱਲੇ ਗਰਮ ਤੇ ਭਾਵੇਂ 14-15 ਕਿਲੋ ਖਾਲਾ ਕਰਦੇ ਆਪਾਂ, ਜਿਹੜਾ ਮਿਹਨਤ ਜਿਹੜਾ ਚਵਾ ਲੈਣਾ, ਭਾਵੇਂ ਕੋਈ ਧਾਰਨਾ ਮਾਰੇ, 12 ਕਿਲੋ ਦੁੱਧ ਠੰਡਾ ਕਰਕੇ ਦੁੱਧ ਆ।
12 ਕਿਲੋ ਦੁੱਧ ਮੰਨ ਕੇ ਕੋਈ ਵੀਰ ਭਰਾ ਸੌਦਾ ਕਰ ਲੇ।
ਹਾਂ, ਕੋਈ ਵੇਲਾ ਵੀਰ ਭਾਵੇਂ ਆਨਲਾਈਨ ਸੌਦਾ ਕਰ ਲਈ, ਜਿੱਦਾਂ ਮਰਜ਼ੀ ਕਰ ਲੈ।
ਠੀਕ ਹੈ ਜੀ।
ਹਾਂਜੀ।
ਮੁੱਲ ਕਿੰਨਾ ਕਰਨਾ ਜਿਹੜਾ?
ਮੁੱਲ ਵੀਰ ਜੀ ਉਸ ਤਰ੍ਹਾਂ ਦੇ ਗਾਂ ਦਾ ਤੁਹਾਨੂੰ ਪਤਾ ਜਿਹੋ ਜਿਹਾ ਬਾਜ਼ਾਰ ਆ, ਬਾਕੀ ਚਲੋ ਆਪਾਂ ਫਿਰ ਤੁਰ ਕੇ ਮਾਲ ਲਈਦਾ ਵਾ, ਭਾਅ ਬਾਜ਼ਾਰ ਨਹੀਂ ਆ।
ਹਾਂਜੀ ਹਾਂਜੀ ਹਾਂਜੀ।
ਤੇ ਮੁੱਲ ਜਿਹੜਾ ਕਰਦੇ 55,000 ਰੁਪਇਆ।
ਦੇਣੀ ਕਿੰਨੇ ਦੀ?
ਬਾਕੀ ਇੱਕੋ ਆਪਾਂ ਲੈਣ ਦੇਣ ਵਾਲੀ ਗੱਲ ਕੇ 50,000 ਦੀ ਗਾਂ ਦੇ ਦਾਂਗੇ।
50,000 ਦੀ।
50,000 ਦੀ, 50,000 ਚੋਂ 2-400 ਛੋੜ ਕਰ ਦਾਂਗੇ।
50,000 ਚੋਂ ਕੋਈ ਗੁੰਜਾਇਸ਼ ਹੋਵੇ? 200-400 ਰੁਪਏ।
ਹਾਂਜੀ ਹਾਂਜੀ, ਹਾਂ, ਮਾਨਤਾਨ ਕਰਾਂਗੇ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ
ਯਾਨੀ ਕਿ 49.5 ਹਜ਼ਾਰ ਰੁਪਏ ਦੀ ਹੋ ਗਈ ਹੈ ਨਾ।
ਹਾਂਜੀ ਹਾਂਜੀ।
ਠੀਕ ਹੈ ਜੀ,
ਬਾਕੀ ਗਾਂ ਬਹੁਤ ਜ਼ਿਆਦਾ ਚੰਗੀ ਵੀਰ ਜੀ, ਸਾਂਭਣ ਵਾਲੀ ਆਪਣੇ ਕੋਲ ਤੇ ਕੱਲ ਹੀ ਆਈ ਆ।
ਠੀਕ ਹੈ ਜੀ।
ਤੇ ਬਾਕੀ ਚਲੋ ਗਾਂ ਬਹੁਤ ਜ਼ਿਆਦਾ ਚੰਗੀ, ਥਣ ਭਾਂਡੇ ਦੀ, ਪੰਜਾਬ ਵਾਲੀ ਜਰਸੀ, ਵੱਡੇ ਕੱਦ ਦੀ, ਇਹ ਨਹੀਂ ਛੋਟੀ ਆ।
ਲਓ ਜੀ, ਚੈੱਕ ਕਰ ਲਓ। 12 ਕਿਲੋ ਦੁੱਧ ਮੰਨ ਕੇ ਕੋਈ ਵੀਰ ਭਰਾ ਸੌਦਾ ਕਰ ਲੇ। ਬਾਈ ਜੀ ਤੋਰੀਏ ਨੂੰ।
ਹਾਂ,
ਸੂਆ ਤੀਜਾ ਬਾਈ ਕਹਿੰਦਾ ਸੂਈ ਆ।
15 ਦਿਨ ਦਾ ਟਾਈਮ ਹੋ ਗਿਆ ਸੂਈ ਨੂੰ। ਡਿਮਾਂਡ ਜਿਹੜੀ ਰੱਖੀ,
ਬਾਕੀ ਕੱਦ ਕਾਰ ਬਹੁਤ ਵਧੀਆ, ਵੇਖੋ ਬੂਥੀ ਕਿੱਡੀ ਸੋਹਣੀ ਲੱਗੀ ਗਾਂ ਨੂੰ।
ਆ ਲਓ ਜੀ, ਕਰੋ ਚੈੱਕ ਜੀ। ਡਿਮਾਂਡ ਰੱਖੀ ਗਈ ਹੈ 55,000 ਰੁਪਈਆ। 50,000 ਦੇ ਵਿੱਚੋਂ ਤੁਹਾਡਾ ਆਇਆਂ ਗਿਆਂ ਦਾ ਮਾਨ ਤਾਨ ਛੋੜ ਛੱਪਾ ਮੌਕੇ ਤੇ ਹੋਊਗਾ। ਮੁੱਲ ਵੀਡੀਓ ਵਾਲੇ ਫਿਕਸ ਨਹੀਂ ਹੁੰਦੇ। ਆ ਲਓ ਜੀ, ਕਰੋ ਜੀ ਚੈੱਕ ਕਰੋ। ਇਸ ਤੋਂ ਬਿਨਾਂ ਬਾਈ ਦੇ ਕੋਲ ਦੋ ਮੱਝਾਂ ਬਿਲਕੁਲ ਤਾਜ਼ਾ ਗੱਭਣਾਂ, ਬਿਲਕੁਲ ਸੂਣ ਦੇ ਨੇੜ। ਮੱਝਾਂ ਵੀ ਚੰਗੇ ਰਿਕਾਰਡ ਵਾਲੀਆਂ, ਚੰਗਾ ਕੱਦ ਕਾਠ ਮੱਝਾਂ ਦਾ ਵੀ। ਆ ਲਓ ਜੀ, ਕਰੋ ਚੈੱਕ ਜੀ। ਲਓ ਜੀ, ਥਣਾਂ ਦੀ ਕੁਆਲਿਟੀ ਚੈੱਕ ਕਰ ਲਓ। ਚਾਰੇ ਥਣ ਨਿਖੜਵੇਂ ਲੱਗੇ ਗੈਪ ਦੇ ਵਿੱਚ। ਕੱਦ ਕਾਠ ਦੋਸਤੋ ਗਾਂ ਦਾ ਪੂਰਾ ਵੱਡੇ ਢਾਂਚੇ ਦੀ। ਲਓ ਜੀ, ਕਰੋ ਜੀ ਚੈੱਕ। ਵਿਖਾਵਾ ਜੇ ਦੋਸਤੋ ਵੇਖੀਏ ਤੇ 14-15 ਕਿਲੋ ਦਾ ਵੀ ਕਰਦੀ ਹੈ। ਬਹਿਣੀ ਵਾਲੇ ਪਾਸੋਂ ਥਣਾਂ ਦੀ ਕੁਆਲਿਟੀ ਚੈੱਕ ਕਰਵਾ ਦਿੰਦਾ ਕਰ। ਆ ਵੇਖੋ ਜੀ, ਕਰੋ ਚੈੱਕ। ਮਾੜੀ ਜਿਹੀ ਲੱਤ ਪਿਛਾਂਹ ਕਰੀਏ ਜੀ। ਲੈ ਆ ਲਓ ਜੀ,
ਬਾਕੀ ਨਾ ਚੋਣ ਚਾਣ ਬਹੁਤ ਵਧੀਆ।
ਲਓ ਜੀ, ਧਾਰਾਂ ਮਾਰ ਦਿੰਦੇ ਆ। ਵੇਖੋ ਜੀ, ਕਰੋ ਜੀ ਚੈੱਕ। ਠੀਕ ਹੈ, ਲਓ ਜੀ।
ਬਾਕੀ ਵੀਰ ਜੀ ਗਾਂ ਨਾ ਸਾਂਭਣ ਵਾਲੀ ਆ, ਦੋ ਚਾਰ ਬੰਦੇ ਆਪਾਂ ਉਹੋ ਜਿਹੇ ਤੋਂ ਲਈ ਆ ਤੇ ਇੱਕ ਹਰਿਆ ਪੱਠਾ ਨੀ ਹੈਗਾ, ਹਰ ਗਾਂ ਵਾ ਹਰੇ ਪੱਠੇ ਦੀ।
ਹਾਂਜੀ ਹਾਂਜੀ, ਇਹ ਤਾਂ ਗੱਲ, ਹਾਂਜੀ ਹਾਂਜੀ ਹਾਂਜੀ, ਇਹ ਤਾਂ ਗੱਲ ਦੋਸਤੋ
ਹਾਂਜੀ, ਬਾਕੀ ਬਹੁਤ ਜ਼ਿਆਦੀ ਠੰਡੀ ਧੀਰੀ ਦੇ ਕੱਦ ਬੁੱਤ ਵਾਲੀ ਗਾਂ, ਪੰਜਾਬ ਵਾਲੀ ਜਰਸੀ ਜਿਹਨੂੰ ਆਂਦੇ ਆ।
ਠੀਕ ਹੈ ਜੀ।
ਹਾਂਜੀ,
ਲਓ ਜੀ, ਇਹਦੋਂ ਅੱਗੇ ਬਾਈ ਜੀ ਮੱਝ ਬਾਰੇ ਦੱਸੀਏ, ਡਿਟੇਲ ਦੱਸੀਏ ਵੀ ਇਹ ਸੂਆ ਕਿੰਨਾ ਸੂਣੀ ਹੈ ਜੀ?
ਇਹ ਵਿੱਚ ਦੂਜੇ ਤੀਜੇ ਸੂਏ ਸੂਣਾ ਨੇ।
ਤੀਜੇ ਸੂਏ ਸੂਣੀ ਹੈ ਨਾ ਜੀ।
ਹਾਂਜੀ, ਘਰ ਆ ਦੂਜੇ ਵਾਲਾ ਆਪਾਂ ਤੀਜੇ ਗਿਣ ਕੇ ਲਈ ਆ।
ਟਾਈਮ ਕਿੰਨਾ ਖੜਦੀ ਸੂਣ ਦੇ ਵਿੱਚ?
ਡੇਢ ਵੱਧ ਤੋਂ ਵੱਧ ਹਫਤਾ ਇੱਕ ਲੈ ਜੂਗੀ।
ਇੱਕ ਹਫ਼ਤਾ ਖੜੂਗੀ ਹੈ ਨਾ ਜੀ।
ਹਾਂ, ਹਫਤਾ ਖੜੂਗੀ।
ਠੀਕ ਹੈ ਜੀ। ਕਿੰਨਾ ਕੁ ਇਹਦਾ ਮੁੱਲ ਰੱਖਿਆ?
ਬਾਕੀ ਮੈਂ ਤੇ ਜੇ ਬਾਅਦ ਦੇ ਹਿਸਾਬ ਨਾਲ ਕਰੀਏ ਤਾਂ ਬਾਹਰ ਬੈਠ ਜੀ, ਮੈਂ ਤਾਂ ਘਰਾਂ ਵਾਲੇ ਵੀ ਮੁੱਲ ਕਰੀ ਜਾਂਦੇ, ਵੀਡੀਓ ਵੇਖ ਕੇ ਕਰੀ ਜਾਂਦੇ ਜਿਹੜੇ ਹਿਸਾਬ ਨਾਲ ਪਈ ਜਾਂਦੀਆਂ, ਤੇ ਬਾਕੀ ਲੋਕੀ ਘਰਾਂ ਦੇ ਖੋਤੀ ਘੋੜੇ ਦਾ ਮੁੱਲ ਇੱਕੋ ਕਰੀ ਜਾਂਦੇ ਆ।
ਚਲੋ ਅੱਛਾ ਜੀ, ਉਹ ਤੇ ਅਗਲੇ ਦੀ ਮਰਜ਼ੀ ਹੈ ਜੀ।
ਹਾਂਜੀ, ਤੇ ਬਾਕੀ ਇਹ ਬਾਹਰ ਦੇ ਹਿਸਾਬ ਨਾਲ ਤੇ ਮੈਂ ਹੈਗੀ ਆ 2 ਲੱਖ ਦੀ, ਆਪਾਂ 1.40 ਦੀ ਮੈਂ ਦਵਾਂਗੇ।
ਹਾਂਜੀ, 1,40,000 ਗੱਭਣ ਦਾ ਮੁੱਲ।
ਹਾਂ, ਉਹਦੇ ਜੋ ਹਾਂ, ਤੇ ਉਹਦੇ ਚ ਐਂਡ ਆਪਾਂ 1.35 ਦੀ ਮੈਂ ਹੋਊਗੀ।
ਠੀਕ ਹੈ ਜੀ। ਉਹ ਚੋਂ ਕਿੰਨਾ ਕੁ ਮਾਣ? 1.35 ਜੀ।
ਹਾਂਜੀ
ਠੀਕ ਹੈ ਜੀ। ਇਹ ਗੱਭਣ ਦਾ ਮੁੱਲ ਹੈ ਜੀ।
ਹਾਂਜੀ ਹਾਂਜੀ, ਗੱਬਣ ਗੱਬਣ ਦਾ।
ਠੀਕ ਹੈ ਜੀ,
ਬਾਕੀ ਝੋਟੀ ਬਹੁਤ ਜ਼ਿਆਦਾ ਜ਼ਿਆਦਾ ਚੰਗੀ ਆ ਤੇ ਦੁੱਧ ਮੈਂ ਦਾ ਬਹੁਤ ਜ਼ਿਆਦਾ ਚੰਗਾ ਰਿਕਾਰਡ ਦੱਸਿਆ।
ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ,
ਦੁੱਧ ਤੇ ਬਾਕੀ ਪਤਾ ਗੱਲ ਕੀ ਬਾਈ ਸੇਵਾ ਤੇ ਹੈ ਨਾ, ਜਿੱਦਾਂ ਦੀ ਕੋਈ ਸੇਵਾ ਕਰੂਗਾ, ਚੰਗੀ ਸੇਵਾ ਕਰ ਲੂ ਚੰਗਾ ਚੋਲੂ, ਮਾੜੀ ਕਰੂ ਤਾਂ ਮਾੜੀ ਚੋਲੂ। ਲਓ ਜੀ, ਚੈੱਕ ਕਰ ਲਓ। ਦੁੱਧ ਲਾਉਣਾ ਜਿਹੜਾ ਸ਼ੁਰੂ ਕਰਤਾ ਤੇ ਇਹਦਾ ਅਡਰ ਕੁਆਲਿਟੀ ਵੇਖੋ, ਸੂਤ ਤੱਕ ਐ ਬਿਲਕੁਲ ਤਿਆਰ ਕਰੀ ਜਾਂਦੀ ਹੈ। ਕੱਦ ਕਾਠ ਮੈਂ ਦਾ ਚੈੱਕ ਕਰ ਲਓ, ਪੂਰੀ ਵਜਨ ਵਜੂਦ ਵਾਲੀ ਹੈ।
ਆ ਤੇਰੀ ਕਿਰੇ ਜਾਂਦਾ।
ਲਓ ਜੀ, ਲਿਓ ਬਾਈ ਜੀ, ਲਿਓ, ਡਰਦੀ ਹੈ, ਲਿਓ ਲਿਓ ਲਿਓ, ਮੋੜ ਲਓ।
ਡਰਦੀ ਹੈ ਨਾ ਪਸ਼ੂ ਓਪਰੇ ਬੰਦੇ ਤੋਂ ਵੈਸੇ ਡਰ ਜਾਂਦਾ ਗੇਰ। ਲਓ ਜੀ,
ਬਾਕੀ ਮੈਂ ਬਹੁਤ ਜਾਈ ਚੰਗੀ ਠੰਡੀ ਤੇਰੀ।
ਆ ਲਓ ਜੀ, ਕਰ ਲਓ ਚੈੱਕ।
ਹਾਂ, ਇਹੋ ਜਿਹੀ ਨਹੀਂ ਗੱਲ ਆ, ਬਾਕੀ ਡਰਦੀ ਆ।
ਡਰਦੀ ਕਰਕੇ ਨਾ ਸੂ ਤੱਕ ਦੋਸਤੋ ਆਰਡਰ ਲੱਗਾ ਜੀ, ਅਗਲੇ ਬੰਨੇ ਧੁੰਨ ਤੱਕ ਬਹੁਤ ਸੋਹਣਾ ਆਰਡਰ ਤਿਆਰ ਕਰੀ ਹੁੰਦੀ ਹੈ।
ਹਾਂ ਹਾਂ ਹਾਂ।
ਦੁੱਧ ਉਮੀਦ ਹੈ ਵੀ 14-15 ਕਿਲੋ ਜਿਹੜਾ ਚਵਾ ਦੂਗੀ।
ਬਾਕੀ ਨਾ ਗਾਂ ਕਾ ਮੈਂ ਕਾਹਦੀ ਬਲੈਤਨ ਗਾਂ ਹੀ ਬਣ ਜੂਗੀ।
ਹਾਂਜੀ, ਇੰਨੀ
ਹਾਂ, ਉਹਨੇ ਗਾਂ ਇਹਨੂੰ ਉਹਨੇ ਪਿਛਲੇ ਸੂਏ ਤੇ ਨਾ ਮੈਨੂੰ ਇਹਦਾ ਵੀਡੀਓ ਵਿਖਾਈਆਂ ਸੀ ਤੇ ਇੱਕ ਝੰਡਾ ਲੈ ਕੇ ਮੈਂ ਤਾਂ ਤੁਰਿਆ ਨਹੀਂ ਜਾਂਦਾ।
ਹਾਂਜੀ 14-15 ਕਿਲੋ ਚਵਾਊਗੇ, ਵੱਧ ਚਵਾਊਗੇ
16 ਕਿਲੋ ਮੈਂ ਤੁਹਾਨੂੰ ਨਾ ਹੈ ਦੁੱਧ ਚੋਇਆ, ਆਪਾਂ ਨਹੀਂ 16 ਕਹਿਣਾ। ਬਾਕੀ ਦੁੱਧ ਦਾ ਸੇਵਾ ਦਾ ਪਾਏ ਦਾ ਕੋਈ ਪਾਊ ਤੇ ਚੋਲੂਗਾ ਤੇ ਨਹੀਂ ਤੇ ਮਾਂ ਨਾਲ ਫਿਰ ਮੰਜਾ ਢਾ ਕੇ ਸੌ ਜੂਗਾ।
ਦੂਜੇ? ਠੀਕ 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 ਹੈ, ਠੀਕ ਹੈ ਜੀ, ਠੀਕ ਹੈ ਜੀ।
ਹਾਂ
ਲਓ ਜੀ, ਦੁੱਧ ਵੈਸੇ ਵੀਰ ਕਹਿੰਦਾ ਵੀ 16 ਕਿਲੋ ਘਰ ਵਾਲਿਆਂ ਨੇ ਕਿਹਾ ਵੀ ਚੋਇਆ ਵਾ ਦੂਜੇ ਸੂਏ ਦਾ, ਤੇ ਬਾਕੀ ਦੋਸਤੋ ਜਿਹੋ ਜਿਹਾ ਆਰਡਰ ਤਿਆਰ ਕਰੀਂਦੀ ਹੈ 16 ਕਿਲੋ ਚਵਾ ਵੀ ਦੇਣਾ ਨੇ।
ਹਾਂਜੀ
ਚਲੋ ਸੇਵਾ ਜੋ ਕੀ ਵੀਰ ਕਰੇ ਹੈ ਨਾ।
ਹਾਂਜੀ। ਬਾਕੀ ਆਪਾਂ ਨਹੀਂ ਐਡੀ ਵੀ ਗਰੰਟੀ ਦਿੰਦੇ ਵੀ 16 ਚ ਆ ਦੂ, 17 ਚ ਆ ਦੂ।
ਹਾਂਜੀ
ਦੁੱਧ ਆ ਸੇਵਾ ਦਾ, ਕੋਈ ਪਾਊ ਤੇ ਚੋਊ ਤੇ ਹੁਣ ਗਾੜੀ ਦੀ ਸੇਵਾ ਆਪੋ ਆਪਣੀ।
ਠੀਕ ਹੈ ਜੀ। ਹਾਂਜੀ ਹਾਂਜੀ
ਤੇ ਜਿਹੜਾ ਹੁਣ ਵਪਾਰੀ ਤੋਂ ਆਉਂਦੇ, ਵਪਾਰੀ ਆਦਾ ਚੋਰ ਉਹਦਾ ਭੁੱਖਾ ਪੈ ਰਹਿ ਜੇ ਹੈ।
ਹਾਂਜੀ ਹਾਂਜੀ, ਅੱਛਾ, ਇਸ ਤੋਂ ਅੱਗੇ ਬਾਈ ਜੀ ਇਸ ਮੱਝ ਦੇ ਬਾਰੇ ਦੱਸੀਏ ਜੀ, ਇਹ ਕੁਝ ਨੀਲੀ ਰਾਵੀ ਦੇ ਨਾਲ ਨਿਸ਼ਾਨੀਆਂ ਕਵਰ ਕਰਦੀ।
ਇਹ ਨੀਲੀ ਰਾਵੀ ਦੀ ਮੈਂ ਆ।
ਆ ਲਓ ਜੀ, ਕਰੋ ਚੈੱਕ। ਕਿੰਨਾ ਕੁ ਟਾਈਮ ਖੜਦੀ ਸੂਣ ਚ?
ਇਹ 15 ਦਿਨ ਗਿਣ ਕੇ ਤੁਸੀਂ ਲਾਓ ਨਹੀਂ ਉਹ ਭਾਵੇਂ ਪਹਿਲੇ ਸੂਬੇ 15 ਦਿਨਾਂ ਦਾ ਅੰਦਾਜ਼ਾ ਹੈਗਾ ਵੀ ਮੈਂ ਨੇ ਜੇ ਪੂਰੇ ਫਿਸਕੀ ਮਾਰੀ ਰਿਸਕੀ ਤੋਂ ਮੈਂ।
ਦੋਸਤੋ ਅੱਖਾਂ ਦੋਵੇਂ ਬਿੱਲੀਆਂ ਮਣਕੀਆਂ, ਚਿਹਰੇ ਦੇ ਕੱਟ ਹੈਗਾ ਜੇ, ਮੂੰਹ ਤੇ ਕੱਟ ਹੈਗਾ ਜੇ, ਤੇ ਮਗਰਲੇ ਖੁਰ ਵਾਈਟ, ਪੂਛ ਵਾਈਟ, ਚੈੱਕ ਕਰ ਲਓ।
ਹਾਂ
ਤੇ ਇਹ ਬਾਈ ਜੀ 15 ਦਿਨ ਦਾ ਟਾਈਮ ਹੈ ਜੇ ਖੜਦੀ ਸੂਣ ਚ।
ਹਾਂਜੀ, 15 ਲੈ ਜੇ 10 ਲੈ ਜੇ, ਇੱਥੇ ਖੜੂਗਾ ਮੈਂ।
ਸੂਆ ਕਿੰਨਾ ਸੂਣੀ? ਸੂਆ ਕਿੰਨਾ? ਦੂਜਾ ਸੂਣੀ, ਦੂਜਾ ਸੂਆ ਸੂਣੀ ਹੈ ਨਾ ਜੀ।
ਇਹ ਦੂਜਾ ਸੂਆ। ਹਾਂਜੀ ਹਾਂਜੀ।
ਠੀਕ ਹੈ, ਲਿਓ ਜੀ ਕੱਢੋ ਬਾਹਰ ਨੂੰ। ਆ ਲਓ ਜੀ, ਚੈੱਕ ਕਰੋ ਦੋਸਤੋ, ਮੈਂਹ ਦਾ ਕੱਦ ਕਾਠ, ਮੈਂਹ ਦੀ ਸ਼ਾਈਨਿੰਗ ਹੈ ਨਾ, ਆਹ ਬਿਊਟੀ ਚੈੱਕ ਕਰੋ ਦੀ।
ਬਾਕੀ ਮੈਂ ਬਹੁਤ ਜ਼ਿਆਦਾ ਚੰਗੀ ਆ।
ਦੇਖੋ ਹਾਂਜੀ ਹਾਂਜੀ, ਕੱਦ ਕਾਠ ਰਾਜੀ ਪੂਰੀ, ਜੰਮੀ ਪਲੀ ਪੂਰੀ, ਚੈੱਕ ਕਰਿਓ।
ਸਿੰਗੀ ਵੇਖੋ ਲੱਗੀ ਬਰੀਕੀ ਚ ਕਿੱਡੀ ਜੀ।
ਆ ਲਓ ਜੀ, ਦੁੱਧ ਲਾਉਣਾ ਇਹਨੇ ਵੀ ਕਰਮਾਂ ਵਾਲੀ ਨੇ ਸ਼ੁਰੂ ਕਰਤਾ। 15 ਦਿਨ ਦਾ ਟਾਈਮ ਅਜੇ ਇਹਦਾ ਪੈਂਡਿੰਗ ਪਿਆ ਸੂਣ ਦੇ ਵਿੱਚ। ਆ ਲਓ ਜੀ, ਪਿੱਠ ਪੁੜਾ ਵੇਖੋ ਉਹਦਾ ਕਰਮਾਂ ਵਾਲੀ ਦਾ। ਲਓ ਜੀ, ਆਹ ਵੇਖੋ ਉਹਦੀ ਫੇਸ ਕੁਆਲਿਟੀ। ਲੈ ਜਾਓ ਬਾਈ ਜੀ, ਲੈ ਜਾਓ ਜੀ। ਬਿਲਕੁਲ ਦੋਸਤੋ ਨਿੱਘਾ ਨਿੱਘਾ ਸਿੰਗ। ਆ ਲਓ ਜੀ, ਕਰੋ ਜੀ ਚੈੱਕ। ਦੋਸਤੋ ਚਮੜੀ ਤੇ ਲਿਸ਼ਕ ਵੇਖੋ ਜੀ। ਆ ਲਓ ਜੀ, ਚੈੱਕ ਕਰ ਲਓ। ਇਹਦਾ ਆਪਾਂ ਬਾਈ ਸਾਹਿਬ ਦੇ ਕੋਲੋਂ ਮੁੱਲ ਪੁੱਛ ਲੈਂਦੇ ਹਾਂ। ਹਾਂਜੀ ਬਾਈ ਜੀ, ਦੱਸੀਏ ਫਿਰ ਮੁੱਲ ਇਹਦਾ।
ਇਹਦਾ ਮੁੱਲ ਅੱਜ ਦੇ ਦਾ 1.30 ਕਰਦੇ ਆ।
1,30,000।
ਹਾਂਜੀ, 1.25 ਦੀ ਦੇ ਦਾਂਗੇ।
ਹਾਂਜੀ, 1,25,000, 10,000 ਦੇ।
ਹਾਂਜੀ, ਬਾਕੀ ਮੈਂ ਜਿੱਦਾਂ ਤਿਆਰ ਹੋ ਗਈ ਨਾ, ਉਧਰ ਮੈਂ 1.5 ਦੀ ਵਿਕਣੀ ਆ।
10,000 ਰੁਪਏ ਦਾ ਅੰਤਰਾ ਦੋਵਾਂ ਦੇ ਨਾਲ ਹੈ ਨਾ?
ਹਾਂਜੀ ਹਾਂਜੀ।
ਉਹਦਾ 1,35,000 ਦਾ 1,25। ਠੀਕ ਹੈ ਜੀ।
ਹਾਂਜੀ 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 ਹਾਂਜੀ।
ਠੀਕ, ਅੱਜ ਦਾ ਗੱਬਣ ਗੱਬਣ ਦਾ।
ਹਾਂ, ਗੱਬਣ ਗੱਬਣ ਦਾ। ਬਾਕੀ ਜਿੱਧਰ ਮੈਂ ਤਿਆਰ ਹੋ ਗਈ ਨਾ, ਉਧਰ ਮੈਂ 1.5 ਲੱਖ ਤੋਂ ਬਾਹਰ ਵਿਕੂਗੀ।
ਹਾਂਜੀ,
ਗਾੜੀ ਰੁੱਤ ਕਿਹੋ ਜਿਹੀ ਆਉਂਦੀ ਬਾਜ਼ਾਰ ਰੁੱਤ ਗਏ।
ਚਲੋ ਹਾਂ ਜੀ, ਇਹ ਤੇ ਗੱਲ ਹੈ, ਇਹ ਤੇ ਗੱਲ ਹੈ।
ਹਾਂਜੀ। ਤੇ ਬਾਕੀ ਨਾ ਮਈਆਂ ਆਪਾਂ ਤੈਨੂੰ ਪਤਾ ਵੀ ਮਾਲ ਲਈਦਾ ਆਪਣੇ ਆਪ ਬਹੁਤ ਜ਼ਿਆਦਾ ਚੰਗਾ ਵੇਖ ਕੇ।
ਹਾਂਜੀ,
ਹਾਂ, ਤੇ ਬਾਕੀ ਖਾਨਦਾਨੀ ਮੈਂ ਬਹੁਤ ਜ਼ਿਆਦਾ ਚੰਗੀ ਆ, ਮੈਂ ਖੇਮਕਰਨ ਏਰੀਏ ਦੀ ਮੈਂ ਆ।
ਆ ਲਓ ਦੋਸਤੋ, ਬਾਰਡਰ ਏਰੀਆ ਦੀ ਮੱਝ ਹੈ, ਬਹੁਤ ਚੰਗੀ ਮੱਝ ਹੈ। ਤੇ ਇਹਦਾ 14-15 ਕਿਲੋ ਦਾ ਰਿਕਾਰਡ ਹੋਊਗਾ ਜੀ ਦੂਜੇ ਸੂਏ ਦਾ ਪਹਿਲੇ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ, ਪਹਿਲੇ ਸੂਏ ਦਾ 14-15 ਕਿਲੋ ਦਾ ਰਿਕਾਰਡ ਹੈ।
ਖੁੱਲਾ।
ਬਾਕੀ ਦਾ ਬਾਡੀ ਬੰਦਰ ਚੈੱਕ ਕਰ ਲਓ। ਦੋ ਮੱਝਾਂ, ਦੋਵੇਂ ਗੱਭਣ ਮੱਝਾਂ, ਡਿਟੇਲ ਦੱਸਤੀ ਪੂਰੀ ਬਈ ਬਾਈ ਨੇ। ਇਹ ਜਿਹੜੀ ਗਾਂ ਆ ਬਿਲਕੁਲ ਤਾਜ਼ੀ ਸੂਈ ਹੈ। ਸੂਏ ਸੂਏ ਪਸ਼ੂ ਨੂੰ ਇੱਕ ਟਾਈਮ ਦੋ ਟਾਈਮ ਚੋ ਕੇ ਤਸੱਲੀ ਕਰ ਲਓ। ਗੱਭਣ ਪਸ਼ੂ ਨੂੰ ਥਣਾਂ ਦੀ ਟਿੱਪ ਕੇ ਪਾਸ ਕਰਕੇ ਤਸੱਲੀ ਆਪਣੀ ਜ਼ਰੂਰ ਕਰਿਆ ਕਰੋ।
ਐ ਤਸੱਲੀ ਕਰੋ ਆਪਦੀ।
ਐਡਰੈਸ ਬਾਈ ਦਾ ਇੱਕ ਵਾਰੀ ਫੇਰ ਬੋਲ ਦੇਣਾ, ਪਿੰਡ ਬਲੇਰ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਬਾਈ ਦਾ ਗੁਰਸਾਹਿਬ ਸਿੰਘ। ਫੋਨ ਨੰਬਰ ਬਾਈ ਜੀ ਇੱਕ ਵਾਰੀ ਫੇਰ ਬੋਲ ਦਿਓ।
ਫੋਨ ਨੰਬਰ ਹੈਗਾ 7529945428।
ਠੀਕ ਹੈ ਜੀ, ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ ਜੀ।
ਹਾਂਜੀ।